नमस्कार, आप देख रहे हैं GNews Media और मेरे साथ राहुल पुंजी हैं। दो हज़ार चौबीस और पच्चीस के सेशन शुरू हो चुके हैं स्कूलों के, और अक्सर देखा गया कि जब भी सेशन शुरू हो जाते हैं तो कहीं ना कहीं जो माफिया होता है, चाहे वो बुक्स का है, चाहे वो यूनिफॉर्म का है, वो भी एक्टिव हो जाता है। इस सिलसिले में आज बात करेंगे, हमारे साथ राहुल पुंजी हैं GNews Media के, उनसे बात करेंगे कि ये माफिया आज तक सरकार से क्यों नहीं काबू हो पा रहा है। राहुल जी, आपका स्वागत है GNews Media में।
बहुत बहुत धन्यवाद रैना जी, आपने मौका दिया आज बहुत अहम विषय पर बात करने का।
तो क्या आपने देखा होगा, बहुत सारी स्ट्राइक चली हैं, पेरेंट्स बाहर आ रहे रोड रोड पे। अगर हम तीन चार साल की बात पहले की बात करें तो सरकार से कई बार आश्वासन दिया गया, लेकिन सेम चीज़ है, जस का तस है, वही माफिया है, वही काम कर रहे हैं। कहीं स्कूलों में अंदर बुक्स बिक रही हैं, कहीं स्कूलों में अगर बुक्स नहीं भी बिक रही, उन्होंने टाई अप किए हैं कई दुकानों के साथ कि यहाँ पर बुक्स मिलेगी तो वहाँ से बुक्स लेके, जो स्कूल का जो उनकी जो इच्छा होती है कि हमने ऐसे कराना, ऐसे पेरेंट्स को चलाना, तो वो सेम एज it is है। क्या कहना चाहोगे?
ਬਿਲਕੁਲ, ਬੜੀ ਇਹ ਦੁਰਭਾਗਯ ਕੀ ਬਾਤ ਹੈ। ਮੈਂ ਪੰਜਾਬੀ ਚ ਆਉਣ ਲੱਗਾ ਕਿਉਂਕਿ ਅਸੀਂ ਪੰਜਾਬ ਦੇ ਮੁੱਦੇ ਦੀ ਗੱਲ ਕਰ ਰਹੇ ਹਾਂ। ਇੱਕ ਬੜਾ ਸੰਵੇਦਨਸ਼ੀਲ ਮੁੱਦਾ ਹੈ ਕਿ ਆਏ ਸਾਲ ਪੇਰੈਂਟਸ ਦਾ ਸ਼ੋਸ਼ਣ ਕਰਦੇ ਨੇ ਇਹ ਸਿੱਖਿਆ ਮਾਫੀਆ, ਆਪਾਂ ਇਹਨੂੰ ਕਹਿ ਲਈਏ ਸਿੱਧੇ ਲਫ਼ਜ਼ਾਂ 'ਚ, ਕਿਉਂਕਿ ਅਕਸਰ ਹੀ ਪਿਛਲੇ ਦਸਾਂ ਸਾਲਾਂ ਦੀ ਜੇ ਗੱਲ ਕਰੀਏ, ਸੜਕਾਂ ਤੇ ਵੀ ਪੇਰੈਂਟਸ ਉਤਰੇ ਸੀਗੇ ਆਪਣੇ ਅਭਿਭਾਵਕਾਂ ਦੇ, ਜਿਹੜੇ ਅਭਿਭਾਵਕ ਸੀ ਆਪਣੇ ਬੱਚਿਆਂ ਦੇ ਹੱਕ 'ਚ ਉਤਰੇ ਸੀਗੇ। ਮਹਿੰਗੀਆਂ ਫੀਸਾਂ, ਹਰ ਸਾਲ ਸਾਲਾਨਾ ਖਰਚਿਆਂ ਦੇ ਨਾਂ ਤੇ ਮੋਟੀਆਂ ਰਕਮਾਂ ਇਹ ਵਸੂਲਦੇ ਨੇ ਸਕੂਲ ਮੈਨੇਜਮੈਂਟ ਵਾਲੇ। ਸਰਕਾਰ ਕਿਤੇ ਨਾ ਕਿਤੇ ਇਹਨਾਂ ਨੂੰ ਹਰ ਪਾਸੋਂ ਸ਼ੈਲਟਰ ਕਰਦੀ। ਮੈਂ ਤਾਂ ਇਹੀ ਕਹਾਂਗਾ ਕਿ ਕੋਈ ਕਿਸੇ ਦੀ ਮਜਬੂਰੀ ਨਹੀਂ ਸਮਝਦਾ। ਇੱਕ ਬਿਲਡਿੰਗ ਹੈ, ਉਹ ਇੱਕ ਵਾਰੀ ਰਹਿਣਾ ਹੀ ਬਣਦੀ ਹੈ, ਪਰ ਹਰ ਸਾਲ ਬਿਲਡਿੰਗ ਫੰਡ ਦੇ ਨਾਂ ਤੇ, ਅਦਰਸ ਚਾਰਜ ਦੇ ਨਾਂ ਤੇ ਮੋਟੀਆਂ ਰਕਮਾਂ ਇਹ ਵਸੂਲ ਕਰਦੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ, ਤੁਸੀਂ ਜਿਸ ਤਰ੍ਹਾਂ ਦੱਸਿਆ ਵਰਦੀਆਂ, ਕਈ ਸਕੂਲ ਇੱਥੋਂ ਤੱਕ ਨੇ ਕਿ ਹਰ ਸਾਲ ਵਰਦੀ ਦਾ ਰੰਗ ਹੀ ਚੇਂਜ ਕਰ ਦਿੰਦੇ ਨੇ। ਤੁਸੀਂ ਵੇਖੋਗੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਉਹਨੂੰ ਨਹੀਂ ਦਿਖ ਰਿਹਾ। ਸਿੱਖਿਆ ਮੰਤਰੀ ਨੇ, ਪੜ੍ਹੇ ਲਿਖੇ ਨੇ। ਅੱਜ ਆਮ ਆਦਮੀ ਪਾਰਟੀ ਨੇ ਇੱਕ ਸਿੱਖਿਆ ਮਾਡਲ ਨੂੰ ਬੜਾ ਦੇਸ਼ ਦੇ ਵਿੱਚ ਮਸ਼ਹੂਰ ਕੀਤਾ ਕਿ ਅਸੀਂ ਜੀ ਸਿੱਖਿਆ ਮਾਡਲ ਸਾਡੇ ਵਰਗਾ ਕੋਈ ਦੇ ਨਹੀਂ ਸਕਦਾ। ਭਲੀ ਭਾਂਤ ਤੁਸੀਂ ਵਾਕਫ ਹੋ ਕਿ ਅੱਜ ਵੀ ਸਕੂਲ ਮਨ ਮਰਜ਼ੀਆਂ ਕਰ ਰਹੇ ਨੇ, ਕੋਈ ਕਿਸੇ ਦੀ ਸ਼ਿਕਾਇਤ ਦਾ ਨਿਪਟਾਰਾ ਹੀ ਨਹੀਂ ਹੁੰਦਾ। ਕੋਈ ਜਾਵੇ ਤੇ ਜਾਵੇ ਕਿੱਥੇ? ਮੈਂ ਤੁਹਾਨੂੰ ਇੱਥੋਂ ਤੱਕ ਇੱਕ ਹੈਰਾਨੀ ਵਾਲੀ ਗੱਲ ਦੱਸਦਾ, ਇੱਕ ਲੋਹਾਰਕਾ ਰੋਡ ਤੇ ਇੱਕ ਬੜਾ ਪ੍ਰੈਸਟੀਜੀਅਸ ਇੰਸਟੀਚਿਊਟ ਹੈ, ਸਕੂਲ ਹੈ, ਉਹ ਤੇ ਹਰ ਸਾਲ ਕਰੀਬ ਵੇਖਿਆ ਜਾਏ ਤੇ ਵਰਦੀਆਂ ਦੇ ਰੰਗ ਚੇਂਜ ਕਰ ਦਿੰਦਾ। ਸ਼ਰੇਆਮ ਲੁੱਟ ਕੀਤੀ ਜਾ ਰਹੀ। ਇੱਕ ਪੰਜਵੀਂ ਛੇਵੀਂ ਕਲਾਸ ਦਾ ਜਿਹੜਾ ਬੁੱਕਸ ਦਾ ਸੈੱਟ ਹੈ, ਇੱਕ ਸਕੂਲ ਜੇ ਗੱਲ ਕਰੀਏ ਉਹ ਦੇ ਰਿਹਾ ਜੇ ਤਿੰਨ ਹਜ਼ਾਰ ਦਾ, ਉਹ ਦੇ ਰਹੇ ਸੱਤ ਤੋਂ ਅੱਠ ਹਜ਼ਾਰ ਦਾ। ਇਹ ਕਿੱਥੇ ਇਹ ਕਿੱਥੇ ਪੈਸਾ ਜਾ ਰਿਹਾ? ਕਿੰਨਾ ਵੱਡਾ ਗੈਪ ਹੈ। ਕੀ ਗੱਲ ਸਰਕਾਰਾਂ ਨੂੰ ਦਿਖ ਨਹੀਂ ਰਿਹਾ? ਇਸ ਤੋਂ ਇਲਾਵਾ ਜੇ ਗੱਲ ਕਰੀਏ, ਫੀਸ ਹਰ ਸਾਲ ਅੱਠ ਪਰਸੈਂਟ ਫੀਸ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤਹਿਤ ਇਹ ਹਵਾਲਾ ਦਿੰਦੇ ਤਾਂ ਵਧਾਉਂਦੇ ਹਾਂ। ਪਰ ਕੁਝ ਸਕੂਲ ਇਹੋ ਜਿਹੇ ਨੇ, ਮਜੀਠਾ ਰੋਡ ਦੇ ਇੱਕ ਸਕੂਲ ਪਿੱਛੇ ਜੇ ਮੇਰੇ ਤੱਕ ਗੱਲ ਪਹੁੰਚੀ, ਕਿਸੇ ਪੇਰੈਂਟਸ ਨੇ ਦੱਸਿਆ ਕਿ ਮੈਂ ਜੀ ਇੱਥੇ ਫੀਸ ਤਾਰਨ ਆਇਆ, ਕੋਈ ਸਕੈਨਰ ਨਹੀਂ ਉੱਥੇ, ਕੋਈ ਉੱਥੇ ਗੂਗਲ ਪੇ ਵਾਲਾ ਬਾਰਕੋਡ ਨਹੀਂ ਲਗਾਇਆ, ਸਿਰਫ ਕੈਸ਼ ਵਸੂਲੀ। ਉਹਨਾਂ ਕਿਹਾ ਕਿ ਸਾਡੇ ਕੋਲ ਕੋਈ ਸੌ ਪੰਜਾਹ ਰੁਪਏ ਘੱਟ ਹੈ, ਪਰ ਕਹਿੰਦੇ ਨਹੀਂ, ਵਾਪਸ ਚਲ ਜਾਓ, ਸਾਨੂੰ ਕੈਸ਼ ਹੀ ਲੈਣਾ, ਅਸੀਂ ਪੰਜਾਹ ਰੁਪਏ ਵੀ ਗੂਗਲ ਪੇ ਨਹੀਂ ਲੈਣੇ। ਦੇਖੋ, ਇਹਨਾਂ ਨੂੰ ਬੇਖੌਫ ਹੋ ਕੇ ਲੁੱਟ ਰਹੇ ਨੇ। ਇਹਨਾਂ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਸਿੱਖਿਆ ਵਿਭਾਗ ਨੂੰ, ਇਹਨਾਂ ਦੀ ਅਫੀਲੀਏਸ਼ਨ ਰੱਦ ਹੋਣੀ ਚਾਹੀਦੀ, ਤਾਂ ਹੀ ਇਹਨਾਂ ਨੂੰ ਥੋੜ੍ਹਾ ਡਰ ਰਹੇਗਾ ਕਿ ਅਸੀਂ ਕਿਸ ਤਰ੍ਹਾਂ ਮਿਹਨਤ ਕਸ਼ ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਕਿਸ ਤਰ੍ਹਾਂ ਆਪਾਂ ਸੋਚ ਸਮਝ ਕੇ ਵਸੂਲਨੇ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਹੈ, ਇਹਨਾਂ ਨੂੰ ਹਰ ਸਾਲ ਇਹਨਾਂ ਨੂੰ ਸਕੂਲਾਂ ਤੇ ਜਿਹੜੇ ਬੁੱਕਸ ਹੁੰਦੀ ਉਹਨਾਂ ਦੀ, ਉਹਨਾਂ ਤੇ ਵੀ ਕਾਰਵਾਈ ਕਰਨੀ ਚਾਹੀਦੀ, ਬੈਲੈਂਸ ਸ਼ੀਟ ਵੇਖਣੀ ਚਾਹੀਦੀ? ਕਿਉਂਕਿ ਜੇ ਤੁਸੀਂ ਕੈਸ਼ ਲੈਂਦੇ ਹੋ, ਕਹੀਂ ਨਾ ਕਹੀਂ ਤੁਸੀਂ ਸਰਕਾਰ ਨੂੰ ਵੀ ਚੂਨਾ ਲਾ ਰਹੇ ਹੋ, ਸਰਕਾਰ ਦੇ ਖਜ਼ਾਨੇ ਨੂੰ ਵੀ ਫਰਕ ਪੈਂਦਾ, ਕਿਉਂਕਿ ਨੈਚੁਰਲੀ ਹੈ, ਜੇ ਤੁਸੀਂ ਕੋਈ ਕੈਸ਼ ਕੰਮ ਕਰਦੇ ਹੋ, ਜਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਦੇਖੀਏ ਲੋਕੀ ਗੂਗਲ ਪੇ ਕਰਦੇ ਆ ਜ਼ਿਆਦਾ, ਜਿਸ ਤਰ੍ਹਾਂ ਦੇਖਾ ਗਿਆ ਕਿ ਉਹਦੇ ਨਾਲ ਸਰਕਾਰ ਨੂੰ ਟੈਕਸ ਵੀ ਜਮ੍ਹਾਂ ਹੁੰਦਾ। ਤੋ ਜਿੰਨਾ ਜਿਹੜਾ ਅਭਿਭਾਵਕ ਆ, ਉਹਨੇ ਤਾਂ ਟੈਕਸ ਵੀ ਦੇਤਾ, ਉਹਨਾਂ ਨੇ ਤਾਂ ਸਭ ਕੁਝ ਦੇਤਾ, ਲੇਕਿਨ ਉਹਨਾਂ ਨੇ ਦੋ ਨੰਬਰ 'ਚ ਲੈ ਕੇ ਆਪਣੀ ਜਿਹੜੀ ਰਕਮ ਹੈ, ਉਹ ਦੋ ਨੰਬਰ 'ਚ ਲੈ ਕੇ ਸਰਕਾਰ ਨੂੰ ਵੀ ਚੂਨਾ ਲਾਇਆ। ਔਰ ਉਹਦੇ ਨਾਲ ਨਾਲ ਜਿਹੜੇ ਜੇ ਤੁਸੀਂ ਕਹੋਗੇ ਤੇ ਪੈਰੈਂਟਸ ਪੈਰੈਂਟਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਜੇ ਛੇ ਹਜ਼ਾਰ ਦੀ ਬੁੱਕਸ ਦੇਤੀ, ਇਹ ਵਾਕਈ ਛੇ ਹਜ਼ਾਰ ਦੀ ਹੈ ਕਿ ਨਹੀਂ ਹੈ। ਜੇ ਉਹਨਾਂ ਦਾ ਰਿਕਾਰਡ ਰਹਿੰਦਾ, ਜੇ ਉਹ ਇੱਕ ਨੰਬਰ 'ਚ ਆਉਂਦਾ, ਉਹਨਾਂ ਨੂੰ ਵੀ ਕਹੀਂ ਨਾ ਕਹੀਂ ਡਰ ਰਹੇਗਾ ਕਿ ਨਹੀਂ, ਅਸੀਂ ਇੱਕ ਨੰਬਰ 'ਚ ਕੰਮ ਕਰ।
ਪਰ ਰੈਣਾ ਜੀ, ਮੈਂ ਤੁਹਾਨੂੰ ਫੇਰ ਕਹਿੰਦਾ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਉਹ ਸਿੱਧਾ ਕਹਿੰਦੇ ਜਾਓ ਜਿੱਥੇ ਜਾਣਾ ਚੱਲ ਜਾਓ, ਸਾਨੂੰ ਕੋਈ ਕਿਸੇ ਨਾਲ ਮਤਲਬ ਨਹੀਂ। ਇੱਥੋਂ ਤੁਸੀਂ ਹਿਸਾਬ ਲਓ ਕਿ ਆਪਣਾ ਰਲਿਆ ਮਿਲਿਆ ਸਾਰਾ ਕੰਮ ਹੋਇਆ ਪਿਆ। School basically more than fifty percent school ਹੈ ਕਿਹਨਾਂ ਦੇ? ਪੋਲੀਟੀਸ਼ੀਅਨਸ ਦੇ। ਤੇ ਕਾਰਵਾਈ ਕਿਹਨੇ ਕਰਨੀ ਹੈ? ਇਸ ਤੋਂ ਇਲਾਵਾ ਬ੍ਰੋਕਨ ਸੈੱਟ, ਮੰਨ ਲਓ ਕੋਈ ਬੱਚਾ ਵਾ, ਉਹ ਆਪਸ 'ਚ ਛੋਟੀ ਵੱਡੀ ਕਲਾਸ ਦੇ ਵਿੱਚ ਕੋਈ ਪੇਰੈਂਟਸ ਜਾਣਦੇ ਨੇ ਇੱਕ ਦੂਸਰੇ ਨੂੰ ਜਾਂ ਬੱਚਿਆਂ ਦੀ ਕੋਈ ਫਰੈਂਡ ਸਰਕਲ ਹੈ, ਉਹ ਕਿਤਾਬ ਇੱਕ ਦੂਸਰੇ ਨਾਲ ਸ਼ੇਅਰ ਕਰਦੇ ਨੇ ਤੇ ਕੋਈ ਚਾਰ ਕਿਤਾਬਾਂ ਨੂੰ ਲੈਣੀਆਂ ਵੀ ਪੈ ਜਾਣ ਨਵੀਆਂ, ਇਹ ਕਹਿੰਦੇ ਅਸੀਂ ਬ੍ਰੋਕਨ ਸੈੱਟ ਨਹੀਂ ਦੇਣਾ, ਸ਼ਰੇਆਮ ਕਹਿੰਦੇ ਵਾਪਸ ਕਰ ਦਿੰਦੇ ਨੇ ਪੇਰੈਂਟਸ ਨੂੰ। ਤੁਸੀਂ ਦੱਸੋ ਕਿ ਕਿਹੜੀ ਕਿਤਾਬ, ਕਿਹੜਾ ਕਾਨੂੰਨ ਹੈ ਕੋਈ ਇਸ ਦੇਸ਼ ਦਾ ਸੰਵਿਧਾਨ 'ਚ ਕੋਈ ਸਿੱਖਿਆ ਦੇ ਤਹਿਤ ਬਣਾਇਆ ਕਿ ਤੁਸੀਂ ਚਾਰ ਕਿਤਾਬਾਂ ਜੇ ਕਿਸੇ ਨੇ ਲੈਣੀਆਂ ਨਹੀਂ ਦੇਣੀਆਂ ਜੀ? ਇਹਨਾਂ
ਮਤਲਬ ਤੁਸੀਂ ਇਹ ਕਹਿ ਸਕਦੇ ਹੋ ਕਿ ਸਿੱਖਿਆ ਨਹੀਂ, ਉਹ ਬਿਜ਼ਨਸ ਚੱਲ ਰਿਹਾ ਹੈ। ਉਹਨਾਂ ਨੂੰ ਸਿੱਖਿਆ ਨਾਲ ਕੋਈ ਮਤਲਬ ਨਹੀਂ, ਉਹ ਬਿਜ਼ਨਸ ਨਾਲ ਮਤਲਬ ਹੈ ਕਿ ਅਸੀਂ ਆਪਣੇ ਪੈਸੇ ਕਿਸ ਤਰ੍ਹਾਂ ਕਮਾਉਣੇ।
ਬਸ ਬਿਲਕੁਲ, ਇਹਦੇ ਵਿੱਚ ਸਿੱਧੀ ਜੇ ਆਪਾਂ ਗੱਲ ਕਰੀਏ ਨਾ, ਸਕੂਲ ਮੈਨੇਜਮੈਂਟ ਜ਼ਿੰਮੇਵਾਰ ਹੈ, ਜਿਹੜੇ ਅੰਡਰ ਦੀ ਟੇਬਲ ਇਹਨਾਂ ਕੋਲ ਮੋਟੀ ਰਕਮ ਵਸੂਲ ਕਰਕੇ ਇਹਨਾਂ ਨੂੰ ਅਲਾਟ ਕਰਦੇ ਨੇ ਟੈਂਡਰ ਜਾਂ ਇਹਨਾਂ ਨਾਲ ਐਮ ਓ you sign ਕਰਦੇ ਨੇ। ਬਸ ਲੋਕਾਂ ਦੀਆਂ ਅੱਖਾਂ 'ਚ ਧੂਲ ਝੋਂਕਦੇ, ਬਾਕੀ ਸਭ ਸਿੱਖਿਆ ਵਿਭਾਗ ਨੂੰ ਪਤਾ ਕਿਸ ਤਰ੍ਹਾਂ ਲੋਕਾਂ ਦੀਆਂ ਜੇਬਾਂ 'ਚੋਂ ਪੈਸਾ ਲੁੱਟਿਆ ਜਾ ਰਿਹਾ। ਪਰ ਅਫਸੋਸ ਦੀ ਗੱਲ ਹੈ ਕਿ ਐਡਾ ਵੱਡੇ ਬਦਲਾਅ ਪੰਜਾਬ 'ਚ ਹੋਣ ਦੇ ਬਾਵਜੂਦ ਵੀ ਇਹਨਾਂ ਦਾ ਜਿਹੜਾ ਹੌਸਲਾ ਹੋਰ ਵੱਧ ਗਿਆ ਲੁੱਟਣ ਦਾ।
ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਦੇ ਤੇ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ, ਕਿਉਂਕਿ ਸਿੱਖਿਆ ਅੱਵਲ ਤੇ ਪਹਿਲਾਂ ਹੀ ਚਾਹੀਦਾ ਕਿ ਫ੍ਰੀ ਆਫ ਕਾਸਟ ਦੇਣੀ ਚਾਹੀਦੀ, ਪਰ ਜੇ ਆਪਾਂ ਪ੍ਰਾਈਵੇਟ ਸਕੂਲਸ ਦੀ ਗੱਲ ਕਰੀਏ, ਜੋ ਉਹਨਾਂ ਦੇ ਖਰਚੇ ਆ ਤੇ ਉਹਨਾਂ ਤੇ ਵੀ ਕੋਈ ਰੋਕਥਾਮ, ਕੋਈ ਗਾਈਡਲਾਈਨ ਹੋਣੀ ਚਾਹੀਦੀ ਕਿ ਇਹ ਜਿਹੜੀਆਂ ਬੁੱਕਸ ਹੈ ਇਹ ਐਸ ਪਰ ਗਵਰਨਮੈਂਟ ਰੇਟ ਤੇ ਮਿਲਣ, ਨਾ ਕਿ ਆਪਣੀ ਮਰਜ਼ੀ ਦੇ ਸੇਮ ਪਬਲਿਸ਼ਰ ਵੱਖ-ਵੱਖ ਰੇਟਾਂ ਤੇ ਸਕੂਲਾਂ ਨੂੰ ਸਪਲਾਈ ਕਰਨ।
ਰਾਹੁਲ ਜੀ, ਤੁਹਾਨੂੰ ਨਹੀਂ ਲੱਗਦਾ ਕਿ ਜੇ ਆਪਾਂ ਸਿੱਖਿਆ ਮਾਡਲ, ਕਈ ਵਾਰੀ ਪੰਜਾਬ ਸਰਕਾਰ ਦੇ ਦਾਅਵੇ ਹੈ ਅਸੀਂ ਵਧੀਆ ਸਕੂਲ ਖੋਲ੍ਹੇ ਹੈ, ਐਮਐਨ ਸਕੂਲ ਆਫ ਐਮੀਨੈਂਸ ਖੋਲ੍ਹੇ ਹੈ, ਤੁਹਾਨੂੰ ਨਹੀਂ ਲੱਗਦਾ ਇੱਕ ਚੀਜ਼ ਕੰਪਲਸਰੀ ਕਰਨੀ ਚਾਹੀਦੀ, ਜੇ ਕੋਈ ਡੀਸੀ ਆ, ਜੇ ਕੋਈ ਮੰਤਰੀ ਹੈ, ਉਹਦਾ ਸਕੂਲ ਜਿਹੜਾ ਬੱਚਾ ਹੈ ਉਹ ਸਕੂਲ ਗਵਰਨਮੈਂਟ ਸਕੂਲ 'ਚ ਹੀ ਪੜ੍ਹਨਾ ਚਾਹੀਦਾ, ਅਦਰਵਾਈਜ਼ ਜੇ ਉਹ ਪ੍ਰਾਈਵੇਟ ਸਕੂਲ ਪਾਏ ਉਹਦੀ ਨੌਕਰੀ ਉਹਦੇ ਕੋਲ ਖੋਈ ਜਾਏਗੀ।
ਜੀ,
ਕੰਪਲਸਰੀ ਨਹੀਂ ਕੀਤਾ ਜਾਏ ਕਿ ਇਹ ਚੀਜ਼ ਕਿ ਤਦੀ ਤੋਂ ਸਕੂਲ ਸਾਡੇ ਸੁਧਰਨਗੇ।
ਇਹ ਤੇ
ਜੇ ਆਪਣੇ ਬੱਚੇ ਜਿਹੜੇ ਇਹ ਕਹਿੰਦੇ ਕਿ ਆਪਾਂ ਸਕੂਲ ਆਫ ਐਮੀਨੈਂਸ ਖੋਲ੍ਹੇ, ਜੇ ਆਪਣੇ ਬੱਚੇ ਉੱਥੇ ਨਹੀਂ ਪਾ ਰਹੇ ਗਵਰਨਮੈਂਟ ਸਕੂਲਾਂ 'ਚ ਤਾਂ ਆਪਣੇ ਪ੍ਰਾਈਵੇਟਾਂ 'ਚ ਪਾ ਰਹੇ ਤੇ ਲੋਕਾਂ ਨੂੰ ਸ਼ੋਅ ਕਰ ਰਹੇ ਅਸੀਂ ਤਾਂ ਬਹੁਤ ਵਧੀਆ ਸਕੂਲ ਖੋਲ੍ਹੇ, ਫਿਰ ਇਹ ਆਪਣੇ ਬੱਚੇ ਕਿਉਂ ਨਹੀਂ ਪਾ ਰਹੇ ਉਸ ਸਕੂਲਾਂ 'ਚ? ਬੜਾ ਵੱਡਾ ਬਹੁਤ ਹੀ ਵਧੀਆ ਕੁਐਸਚਨ ਤੁਹਾਨੂੰ ਮੈਂ ਇਸ ਕਰਕੇ ਪੁੱਛਣ ਰਿਹਾ ਕਿਉਂਕਿ ਤੁਸੀਂ ਗਰਾਊਂਡ ਤੇ ਰਹਤੇ ਹੋ, ਤੁਹਾਨੂੰ ਰਿਪੋਰਟਿੰਗ ਸਾਰੀ ਪਤਾ ਹੁੰਦੀ, ਇਸ ਕਰਕੇ ਤੁਹਾਨੂੰ ਪੁੱਛਣ ਲੱਗਾ ਇਹ ਕੁਐਸਚਨ।
ਬਿਲਕੁਲ ਰਾਣਾ ਜੀ, ਬਹੁਤ ਤੁਸੀਂ ਵਧੀਆ ਅਹਿਮ ਸਵਾਲ ਕੀਤਾ। ਜੇ ਕਿਤੇ ਇਹ ਚੀਜ਼ ਇੰਪਲੀਮੈਂਟ ਹੋ ਜੇ ਨਾ, ਸਾਡੇ ਪੰਜਾਬ ਵਿਧਾਨ ਸਭਾ 'ਚ ਕਾਨੂੰਨ ਪੰਜਾਬ ਕੈਬਨਿਟ ਲੈ ਆਵੇ, ਤੇ ਮੈਂ ਕਹਿੰਦਾ ਸੋਨੇ ਤੇ ਸੁਹਾਗਾ ਹੋ ਜੇ। ਇਹ ਪ੍ਰਾਈਵੇਟ ਸਕੂਲਾਂ 'ਚ ਘਾਹ ਉੱਗ ਜਾਣ, ਜਿਸ ਤਰ੍ਹਾਂ ਜੇ ਕਾਲਜਾਂ 'ਚ ਘਾਹ ਉੱਗਿਆ ਪਿਆ ਨਾ, ਸਾਰੀ ਜਿੰਨਾ ਸਾਡਾ ਯੂਥ ਹੈ ਵਿਦੇਸ਼ਾਂ 'ਚ ਸੈਟਲ ਹੋ ਗਿਆ, ਕੋਈ ਸਟੱਡੀ ਬੇਸ ਤੇ ਚੱਲ ਗਿਆ, ਕੋਈ ਵਰਕ ਪਰਮਿਟ ਤੇ, ਇਹਨਾਂ ਦਾ ਮੈਂ ਕਹਿੰਦਾ ਕਿ ਸਕੂਲਾਂ 'ਚ ਕੋਈ ਐਡਮਿਸ਼ਨ ਨਾ ਕਰਾਉਣ ਜਾਵੇ, ਕਿਉਂਕਿ ਸਰਕਾਰੀ ਟੀਚਰ ਉਹਨਾਂ ਦੇ ਬੱਚੇ ਪ੍ਰਾਈਵੇਟ, ਜੇ ਕੋਈ ਅਹਿਮ ਐਸ ਡੀ ਐਮ ਹੈ, ਕੋਈ ਡੀ ਸੀ ਹੈ, ਕੋਈ ਏ ਡੀ ਸੀ ਹੈ, ਸਾਰਿਆਂ ਦੇ, ਕੋਈ ਜੱਜ ਹੈ, ਕੋਈ ਸਰਕਾਰੀ ਵਕੀਲ ਹੈ, ਸਾਰਿਆਂ ਦੇ ਬੱਚੇ ਪਬਲਿਕ ਸਕੂਲਾਂ 'ਚ ਪੜ੍ਹਨ ਦੇ ਆ। ਤੇ ਜਿੱਦਣ ਇਹ ਕਾਨੂੰਨ ਬਣ ਗਿਆ ਕਿ ਜਿਹੜਾ ਬੱਚਾ ਸਰਕਾਰੀ ਅਫਸਰ ਦਾ ਉਹ ਸਰਕਾਰੀ ਸਕੂਲ 'ਚ ਪੜ੍ਹਾਉਣਾ ਲਾਜ਼ਮੀ ਹੈ, ਤੇ ਮੈਂ ਕਹਿੰਦਾ ਕਿ ਉੱਥੇ ਐਡਮਿਸ਼ਨ ਸਾਂਭੀ ਨਹੀਂ ਜਾਣੀ ਸਰਕਾਰੀ ਅਧਿਆਪਕਾਂ ਕੋਲ, ਤੇ ਬਹੁਤ ਵਧੀਆ ਇੱਕ ਸੰਦੇਸ਼ ਜਾਏਗਾ ਤੇ ਇਹਦੇ ਨਾਲ ਲੋਕਾਂ ਦਾ ਜਿਹੜਾ ਲੁੱਟਿਆ ਜਿਹੜਾ ਇਹ ਮਾਫੀਆ, ਜਿਹੜਾ ਸਿੱਖਿਆ ਮਾਫੀਆ, ਇਹ ਤੇ ਬਿਲਕੁਲ ਹੀ ਲਗਾਮ ਲੱਗ ਜਾਏਗੀ ਬਿਨਾਂ ਕੁਛ ਕੀਤਿਆਂ। ਬਸ ਇੱਕ ਇੰਸਟਰਕਸ਼ਨ ਪਾਸ ਹੋਣੀ ਚਾਹੀਦੀ ਹੈ ਕਿ ਕੋਈ ਵੀ ਗਵਰਨਮੈਂਟ ਇੰਪਲੋਈ ਹੈ ਪੰਜਾਬ ਸਰਕਾਰ ਦਾ, ਉਹਦਾ ਬੱਚਾ ਗਵਰਨਮੈਂਟ ਸਕੂਲ 'ਚ ਪੜ੍ਹੇਗਾ ਤੇ ਉਹਨੂੰ ਅੱਗੋਂ ਗਵਰਨਮੈਂਟ ਜੋਬ 'ਚ ਅਪਲਾਈ ਕਰ ਸਕਦਾ, ਜਾਂ ਉਹਨੂੰ ਕੋਈ ਉਹਦੇ ਵਿੱਚ ਸਪੈਸ਼ਲ ਕੋਈ ਰਿਜ਼ਰਵੇਸ਼ਨ ਦੇ ਦੇਣ ਕਿ ਹਾਂ ਜਿਹੜਾ ਸਰਕਾਰੀ ਸਕੂਲ 'ਚ ਪੜ੍ਹਿਆ ਬੱਚਾ ਉਹਨੂੰ ਆਪਾਂ ਮੈਰਿਟ ਦੇਵਾਂਗੇ ਕੋਈ ਜੋਬ ਦੇ ਵਿੱਚ, ਤੇ ਵੇਖਿਓ ਚਿਹਰਾ ਮਤਲਬ ਕਿ ਸੀਨ ਹੀ ਸਾਰਾ ਬਦਲ ਜਾਏਗਾ।
ਨੰਬਰ ਦੋ question, right to education. Private ਸਕੂਲਾਂ ਦੀ ਵੀ ਗਾਈਡਲਾਈਨਸ ਹੈ ਕਿ ਤੁਸੀਂ ਪੱਚੀ ਪਰਸੈਂਟ ਜਿਹੜੇ ਗਰੀਬ ਬੱਚੇ ਹੈ ਉਹ ਤੁਹਾਨੂੰ ਪੜ੍ਹਾਉਣੇ ਹੀ ਪੈਣੇ, ਲੇਕਿਨ ਕਈ ਸਕੂਲ ਦੇਖੇ ਗਏ ਹੈ ਕਿ ਉੱਥੇ ਪੱਚੀ ਪਰਸੈਂਟ ਜਿਹੜੇ ਬੱਚੇ ਉਹਨਾਂ ਨੂੰ ਵੀ ਨਹੀਂ ਐਡਮਿਸ਼ਨ ਮਿਲ ਰਹੀ ਹੈ।
ਇਹ ਚੈੱਕ ਇਹ ਚੈੱਕ ਕਿੰਨੇ ਕਰਨਾ?
ਸਰਕਾਰ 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 ਫਿਰ ਸੁੱਤੀ ਹੈ। ਮੈਂ ਤਦੀ ਕਹਿੰਦਾ ਕਿ ਇੱਕ ਸਰਕਾਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਨਾ ਚਾਹੀਦਾ ਕਿ ਤੁਸੀਂ ਸਾਨੂੰ ਦਿਓ ਜੀ ਲਿਖ ਕੇ ਕਿਹੜੇ ਕਿਹੜੇ ਬੱਚੇ ਤੁਹਾਡੇ ਪੱਚੀ ਪਰਸੈਂਟ ਜਿਹੜੇ ਪੜ੍ਹਨ ਰਹੇ ਤੁਹਾਡੇ ਸਕੂਲਾਂ 'ਚ, ਉਹਦਾ ਸਾਨੂੰ ਬਿਊਰੋ ਦਿਓ ਜੀ।
ਜੀ।
ਘੱਟ ਤੋਂ ਘੱਟ ਸਕੂਲ ਨੂੰ ਅਲਰਟਨੈਸ ਤਾਂ ਰਹੇਗੀ ਨਾ। ਸਰਕਾਰ ਕੁਛ ਕਰਦੀ ਨਹੀਂ ਹੈ। ਮੈਂ ਇਸ ਕਰਕੇ ਤੁਹਾਨੂੰ ਇਹ ਕੁਛ ਕੁਐਸਚਨ ਪੁੱਛਦਾ ਕਿ ਤੁਸੀਂ ਕਈ ਸਕੂਲਾਂ 'ਚ ਜਾਂਦੇ ਹੋ, ਤੁਹਾਨੂੰ ਲੱਗਿਆ ਕਿ ਉੱਥੇ ਇਹ ਪੱਚੀ ਪਰਸੈਂਟ ਲਾਗੂ ਹੈ ਇਹ ਸਿਸਟਮ?
ਮੈਂ ਦਸ ਪਰਸੈਂਟ ਸਕੂਲ ਨੇ ਜਿਹੜੇ ਗਾਈਡਲਾਈਨ ਫੋਲੋ ਕਰ ਰਹੇ ਆ, ਬਾਕੀ ਦੇ ਤੁਸੀਂ ਲਾ ਲਓ ਕਿ ਕੋਈ ਕਿਤੇ ਦੇਖਣ ਨੂੰ ਇਹ ਚੀਜ਼ਾਂ ਮਿਲਦੀਆਂ ਨਹੀਂ ਹੈ। ਜੇ ਪੱਚੀ ਪਰਸੈਂਟ ਬੱਚੇ ਪੜ੍ਹਾਉਣੇ ਸ਼ੁਰੂ ਕਰਦੇ ਨੇ, ਇੰਨੇ ਵੱਡੇ ਸਕੂਲ ਨੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਲ ਦਾ ਲੱਖ ਲੱਖ ਰੁਪਇਆ ਇੱਕ ਬੱਚੇ ਕੋਲ ਲੈਂਦੇ ਨੇ, ਤੁਸੀਂ ਵੇਖ ਲਓ ਕਿੱਥੇ ਉਹ ਪੜ੍ਹਾ ਰਹੇ ਨੇ। ਕੋਈ ਉਹਨਾਂ ਕੋਲ ਪ੍ਰੋਪਰ ਸਟਰੈਂਥ ਹੈ? ਸਵੇਰੇ ਚੈੱਕ ਕਰ ਲੈਣ ਜਾਓ। ਜੇ ਗੱਲ ਸੱਚ ਸਾਬਤ ਹੋ ਜੇ ਤੇ ਮੈਂ ਕਿੰਨਾ ਕਿ ਪੱਤਰਕਾਰਤਾ ਮੈਂ ਛੱਡ ਜੂੰਗਾ, ਮੈਂ ਸੋਸ਼ਲ ਵਰਕ ਕਰਨਾ ਛੱਡ ਦੂੰ, ਪਰ ਹੈ ਹੀ ਨਹੀਂ, ਫਾਇਦਾ ਹੀ ਕੋਈ ਨਹੀਂ ਕਿਸੇ ਨੂੰ ਮਿਲ ਰਿਹਾ। ਬਸ ਗਰਾਊਂਡ ਲੈਵਲ ਤੇ ਬਾਹਰ ਕੋਈ ਆਉਂਦਾ, ਆਪਣਾ ਭਾਸ਼ਣ ਦੇ ਕੇ ਚੱਲ ਜਾਂਦਾ, ਪਰ ਆਮ ਬੰਦੇ ਲਈ ਕੋਈ ਵੀ ਜਿਹੜਾ ਨੇਤਾ ਵਾ ਇਸ ਲਈ ਖੜੇ ਹੋਣ ਨੂੰ ਤਿਆਰ ਹੀ ਨਹੀਂ।
ਔਰ ਰਾਹੁਲ ਜੀ, ਇੱਕ ਬਹੁਤ ਵੱਡੀ ਗੱਲ ਹੈ, ਮੈਂ ਵੇਖਿਆ ਜਿਹੜੇ ਤੁਸੀਂ ਵੇਖੇ ਹੋਣੇ ਕਈ ਇੰਸਟੀਚਿਊਟ ਖੁੱਲੇ ਹੋਏ ਪ੍ਰਾਈਵੇਟ ਜਿਹੜੇ ਰਾਤ ਨੂੰ ਪੜ੍ਹਾਉਂਦੇ, ਉਹਦੇ 'ਚ ਨੱਬੇ ਪਰਸੈਂਟ ਬੱਚੇ ਜਿਹੜੇ ਬੜੇ ਵੱਡੇ ਸਕੂਲਾਂ 'ਚ ਪੜ੍ਹਦੇ ਆ, ਫਿਰ ਵੀ ਉਹਨਾਂ ਨੂੰ ਟਿਊਸ਼ਨ ਰੱਖਣੀ ਪੈਂਦੀ।
ਜੀ।
ਉਹ ਕਿਉਂ? ਵੇਖੋ, ਤੁਸੀਂ ਇੱਕ ਬੱਚੇ ਨੂੰ ਇੱਕ ਵਧੀਆ ਸਕੂਲ 'ਚ ਪਾਉਂਦੇ ਹੋ, ਉਸ ਤੋਂ ਬਾਅਦ ਵੀ ਉਹਦੀ ਟਿਊਸ਼ਨ ਰੱਖਣੀ ਪੈਂਦੀ, ਯਾਨੀ ਕਿ ਉਹ ਡਬਲ ਹੁੰਦੀ, ਸਕੂਲ ਨਾਲੋਂ ਡਬਲ ਫੀਸ ਹੁੰਦੀ ਉਸ ਚੀਜ਼ ਦੀ। ਲੇਕਿਨ ਇਹ ਕਿਉਂ ਇਸ ਤਰ੍ਹਾਂ ਹੁੰਦਾ ਕਿ ਆਪਾਂ ਫਿਰ ਵੀ ਬੱਚਿਆਂ ਨੂੰ ਟਿਊਸ਼ਨ, ਇਹਦਾ ਮਤਲਬ ਤੁਸੀਂ ਬੱਚਿਆਂ ਨੂੰ ਪੜ੍ਹਾਈ ਵੀ ਨਹੀਂ ਕਰਾਉਂਦੇ ਹੋ ਸਹੀ ਢੰਗ ਨਾਲ।
ਸਿਰਫ ਜੀ ਅਗਲਿਆਂ ਨੂੰ ਫੀਸਾਂ ਲੈਣ ਨਾਲ ਮਤਲਬ ਹੈ। ਤੁਹਾਡਾ ਬੱਚਾ ਐਵਰੇਜ ਹੈ, ਪੂਅਰ ਹੈ, ਬ੍ਰਿਲੀਅੰਟ ਹੈ, ਉਹ ਤੁਹਾਡੀ ਕਿਸਮਤ। ਬਾਕੀ ਉਹਨਾਂ ਨੇ ਕਹਿਣਾ ਕਿ ਅਸੀਂ ਤੀਹ ਬੱਚਿਆਂ ਦੀ ਕਲਾਸ ਹੈ, ਸਾਡਾ ਕੰਮ ਹੈ ਲੈਕਚਰ ਦੇਣਾ, ਕਿਸੇ ਨੂੰ ਸਮਝ ਲੱਗੇ ਜਾਂ ਨਾ ਲੱਗੇ, ਸਾਨੂੰ ਕੋਈ ਇਹਦੇ ਨਾਲ ਮਤਲਬ ਨਹੀਂ, ਤੁਸੀਂ ਐਕਸਟਰਾ ਕਲਾਸਿਸ ਰੱਖੋ ਬਾਹਰ। ਸਾਰੇ ਇਸ ਟਾਈਮ ਤੁਸੀਂ ਦੇਖੋ ਕਿ ਸਾਡਾ ਸ਼ਹਿਰ ਜਗ੍ਹਾ ਜਗ੍ਹਾ, ਗਲੀ ਗਲੀ ਕੋਚਿੰਗ ਸੈਂਟਰ ਖੁੱਲ੍ਹ ਗਏ। ਇਹਨਾਂ ਦੀ ਕਿਉਂ ਜ਼ਰੂਰਤ ਪਈ ਜਦੋਂ ਤੁਸੀਂ ਪੰਜ ਪੰਜ ਹਜ਼ਾਰ ਰੁਪਇਆ ਮਹੀਨਾ, ਦਸ ਦਸ ਹਜ਼ਾਰ ਰੁਪਇਆ ਮਹੀਨਾ ਫੀਸ ਵਸੂਲ ਕਰ ਰਹੇ ਹੋ? ਤੇ ਇਹਦੇ ਹਰ ਬੰਦੇ ਦੀ ਜੇਬ ਦੀ ਗੱਲ ਨਹੀਂ ਆਪਾਂ ਕਰ ਸਕਦੇ, ਕੋਈ ਟਿਊਸ਼ਨ ਨਹੀਂ ਵੀ ਪੜ੍ਹਾਉਣ ਜੋਗਾ, ਪਰ ਕੋਈ ਨਾ ਕੋਈ ਪ੍ਰੋਪਰ ਜਿਹੜਾ ਐਜੂਕੇਸ਼ਨ ਮਾਡਲ ਪੰਜਾਬ ਦੇ ਵਿੱਚ ਇਹਦੀ ਸੰਸ਼ੋਧਨ ਸੰਸ਼ੋਧਨ ਕਰਨ ਦੀ ਲੋੜ ਹੈ। ਐਵੇਂ ਅਸੀਂ ਹਵਾ 'ਚ ਹਵਾਈ ਚਲਾਈ ਜਾਈਏ ਕਿ ਠੀਕ ਹੈ, ਬਹੁਤ ਵਧੀਆ ਜੀ ਸਿੱਖਿਆ ਮਾਡਲ, ਬਿਲਕੁਲ ਮੈਂ ਸਹਿਮਤ ਨਹੀਂ ਹਾਂ। ਸਰਕਾਰ ਨੂੰ ਇਹਦੇ ਤੇ ਫੋਕਸ ਕਰਕੇ ਸਿੱਖਿਆ ਕ੍ਰਾਂਤੀ ਅਸਲ 'ਚ ਲਿਆਉਣ ਦੀ ਜ਼ਰੂਰਤ ਹੈ।
ਸੋ ਇਹ ਸੀ ਸਾਡੇ ਨਾਲ ਰਾਹੁਲ ਪੁੰਜ ਜੀ, GNews Media ਦੇ। GNews Media ਦੀ ਕੋਸ਼ਿਸ਼ ਰਹਿੰਦੀ ਅਸੀਂ ਲੋਕਾਂ ਦੇ ਮੁੱਦੇ ਜਿਹੜੇ ਆ ਉਹ ਲੋਕਾਂ ਤੱਕ, ਸਰਕਾਰ ਤੱਕ ਪਹੁੰਚਾਈਏ, ਤਾਂ ਕਿ ਜਿਹੜੇ ਲੋਕੀ ਜਿਹੜੇ ਖੱਜਲ ਖਰਾਬ ਹੁੰਦੇ ਜਿੱਦਾਂ ਸਕੂਲਾਂ 'ਚ ਪੇਰੈਂਟਸ, ਸਾਡਾ ਇੱਕ ਫਰਜ਼ ਹੈ ਕਿ ਅਸੀਂ ਉਹ ਸਰਕਾਰ ਤੱਕ ਪਹੁੰਚਾਈਏ। ਅਗਲੀ ਵਾਰ ਫਿਰ ਤੁਹਾਡੇ ਨਾਲ ਮਿਲਾਂਗੇ, ਫਿਰ ਕਿਸੇ ਵਿਸ਼ੇ ਤੇ ਗੱਲ ਕਰਾਂਗੇ। ਮੈਨੂੰ ਆਪਣੇ ਦੋਸਤ ਕਿਸ਼ੋਰ ਰਾਇਨਾ ਨੂੰ ਇਜਾਜ਼ਤ ਦਿਓ। ਨਮਸਕਾਰ।